ਜਦੋਂ ਪਰਿਵਾਰ ਦੇ ਵਿੱਚ ਪਹੁੰਚਦੇ ਹੋ ਤਾਂ ਪਰਿਵਾਰ ਵੱਲੋਂ ਬਹੁਤ ਨਿੱਘਾ ਸਵਾਗਤ ਜਿਹੜਾ ਕੀਤਾ ਜਾਂਦਾ।
ਉਹਨਾਂ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਸਾਡੇ ਵਿੱਚ ਤੁਰਿਆ ਫਿਰਦਾ ਹੈ, ਨਹੀਂ ਤਾਂ ਅਸੀਂ ਵਿਆਹਾਂ ਸ਼ਾਦੀਆਂ ਦੇ ਉੱਤੇ, ਮਰਗ ਭੋਗਾਂ ਦੇ ਉੱਤੇ ਇਕੱਠੇ ਹੁੰਦੇ ਸੀ, ਪਰ ਜੋ ਨੂੰ ਖੁਸ਼ੀ ਮਿਲਦੀ ਹੈ ਕਿ ਇਹ ਸਾਡੇ ਹੱਕਾਂ ਦੇ ਲਈ ਆਇਆ ਆ। ਅਸੀਂ ਬਹੁਤ ਪਾਰਟੀਆਂ ਨੂੰ, ਕਿਉਂਕਿ ਮੈਂ ਹੀ ਆ ਕੇ ਇਹਨਾਂ ਨੂੰ ਕਹਿੰਦਾ ਹੁੰਦਾ ਵੀ ਆਪਾਂ ਹੁਣ ਇਹਨਾਂ ਨੂੰ ਵੋਟ ਪਾ ਕੇ ਦੇਖ ਲਈਏ, ਆਪਾਂ ਇਹਨਾਂ ਨੂੰ ਵੋਟ ਪਾ ਕੇ ਦੇਖ ਲਈਏ। ਮੈਨੂੰ ਯਾਦ ਹੈ ਪਾਰਟੀਆਂ ਦੀ ਮਦਦ ਕਰਨ ਨੂੰ ਜਦੋਂ ਇਹ ਮੈਨੀਫੈਸਟੋ ਕੱਢਦੇ ਹੁੰਦੇ ਸੀ, ਸਾਡੇ ਲੁਧਿਆਣੇ ਨੂੰ, ਸਾਡੇ ਪੰਜਾਬ ਨੂੰ ਇਦਾਂ ਦਾ ਬਣਾ ਦੇਣਾ, ਤੇ ਅਸੀਂ ਉਹ ਖਾਬਾਂ ਦੇ ਵਿੱਚ ਸੋਚਿਆ ਕਰਨਾ ਐ ਮੈਟਲ ਵਰਗੀਆਂ ਸੜਕਾਂ ਬਣ ਜਾਣਗੀਆਂ। ਉਦੋਂ ਵੀ ਚੀਟਿੰਗ ਹੁੰਦੀ ਸੀ, ਸਾਨੂੰ ਪਤਾ ਨਹੀਂ ਸੀ। ਅੱਜ ਜਦੋਂ ਹੋਸ਼ ਸੰਭਾਲੀ ਆ ਤਾਂ ਸਮਝ ਆਈ ਵੀ ਉਦੋਂ ਦੀ ਉਹ ਚੀਟਿੰਗ ਚੱਲਦੀ ਆਈ ਹੈ। ਪੰਜਾਬ ਨੂੰ ਪਿਆਰ ਕਰਨ ਵਾਲੀ ਹੈ, ਪਰ ਜਿਹੜੇ ਪਿਛਲੇ ਦੌਰ ਦੇ ਵਿੱਚ ਰਹਿ ਕੇ ਗਏ, ਉਹਨਾਂ ਨੇ ਠੱਗੀ ਦੀ ਕੋਈ ਕਸਰ ਨਹੀਂ ਛੱਡੀ। ਇਸ ਲਈ ਜਾਗੋ। ਆ ਤਿੰਨ ਸਾਲ ਦੇ ਵਿੱਚ ਚੜ੍ਹਦੇ ਸਾਲ ਹੀ ਆਮ ਆਦਮੀ ਪਾਰਟੀ ਨੇ ਆਪਣੇ ਰੰਗ ਦਿਖਾਣੇ ਸ਼ੁਰੂ ਕਰਦੇ ਸੀ। ਇਸ ਲਈ ਜਾਗੋ ਅਤੇ ਧਿਆਨ ਦਿਓ ਵੀ ਅਸੀਂ ਕਿੱਧਰ ਨੂੰ ਤੇ ਕਿਵੇਂ ਚੱਲਣਾ ਆ। ਅੱਜ ਲੋੜ ਹੈ ਚੇਂਜ ਲਿਆਉਣ ਦੀ।
ਅ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਕੈਂਪੇਨ ਜਿਹੜੀ ਕੀ ਹੈ ਲਗਾਤਾਰ ਹੀ ਪੱਛਮੀ ਇਲਾਕੇ ਦੇ ਵਿੱਚ ਚੱਲਦੀ ਪਈ ਹੈ, ਜਿੱਥੇ ਵੱਖ-ਵੱਖ ਪਾਰਟੀਆਂ ਨੇ ਅ, ਵੱਡੇ ਜਿਹੜੇ ਕੀ ਹੈ ਸਟਾਰ ਪ੍ਰਚਾਰਕ ਲੈ ਕੇ ਆ ਰਹੀ ਹੈ, ਪਰ ਜਿੱਥੇ ਅ, ਦੂਜੇ ਪਾਸੇ ਆਜ਼ਾਦ ਉਮੀਦਵਾਰ albert do- ਦੂਆ ਜੀ ਨੇ, ਤਾਂ ਉਹ ਆਪਣੇ ਪਰਿਵਾਰ ਦੇ ਵਿੱਚ ਜਾ ਕੇ ਇੱਕ ਪਰਿਵਾਰਕ ਤੌਰ ਤੇ ਮੀਟਿੰਗਾਂ ਕਰਦੇ ਹੋਏ ਨਜ਼ਰ ਆਉਂਦੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੂਆ ਸਾਹਿਬ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ, ਠੀਕ ਠਾਕ ਹੋ? ਪਰਿਵਾਰ ਠੀਕ ਹੈ?
ਚੜ੍ਹਦੀ ਕਲਾ ਜੀ, ਬਹੁਤ ਵਧੀਆ ਜੀ। ਤਾਂ ਸਰ, ਅ, ਕਿਸ ਤਰੀਕੇ ਨਾਲ ਜਿਹੜੀ ਕੈਂਪੇਨ ਚੱਲਦੀ ਪਈ, ਕਿਉਂਕਿ ਜਦੋਂ ਪਰਿਵਾਰ ਦੇ ਵਿੱਚ ਪਹੁੰਚਦੇ ਹੋ ਤਾਂ ਪਰਿਵਾਰ ਵੱਲੋਂ ਬਹੁਤ ਨਿੱਘਾ ਸਵਾਗਤ ਜਿਹੜਾ ਕੀਤਾ ਜਾਂਦਾ।
ਹਾਂਜੀ ਹਾਂਜੀ, ਕਿਉਂਕਿ ਪਰਿਵਾਰ ਇਹ ਇੱਦਾਂ ਦਾ ਪਰਿਵਾਰ ਹੈ ਜੀ, ਬਚਪਨ ਇੱਥੇ, ਪੜ੍ਹਾਈ ਇੱਥੇ।
ਮੈਂ ਕਿਹਾ ਮੈਂ ਚੱਲੀ ਆਂ ਗੱਲ ਕਰਨ ਆਪਣੇ ਬੇਟੇ ਨਾਲ।
ਜੀ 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 ਜੀ
ਉਹ ਤਾਂ ਦੇਖ, ਜਿੱਤੇਗਾ ਜਿੱਤ, ਭਗਵਾਨ ਕਰੇ ਤੂੰ ਜਿੱਤੇ, ਲੇਕਿਨ ਬੱਚਿਆਂ ਦਾ ਜ਼ਰੂਰ ਸੋਚੀ।
ਜੀ ਜੀ, ਬਿਲਕੁਲ ਬਿਲਕੁਲ ਜੀ, ਬੱਚਿਆਂ ਦਾ ਬਣਾਉਣ।
ਹੈਂ, ਆਹ ਹੈਗਾ ਸਾਡਾ ਪੜੋਸੀ।
ਜੀ ਜੀ ਜੀ,
ਲੋੜ ਹੋਏਗੀ ਅਸੀਂ ਇਹਨੂੰ ਕਹਿ ਦਾਂਗੇ ਤੇ ਤੁਹਾਡੇ ਕੋਲ ਪਹੁੰਚ ਜਾਵਾਂਗੇ।
ਬਿਲਕੁਲ ਸਹੀ। ਮੈਂ ਆਪ ਆਇਆ ਕਰੂੰਗਾ ਮਾਤਾ ਜੀ, ਮੈਂ ਉਹ ਨਹੀਂ ਵੀ ਮੇਰੇ ਕੋਲ ਪਹੁੰਚਣਾ, ਤੁਸੀਂ ਮੈਨੂੰ ਫੋਨ ਕਰਨਾ, ਮੈਨੂੰ ਸੁਨੇਹਾ ਭੇਜਣਾ ਤੇ ਮੈਂ ਆਪ ਆਇਆ ਕਰੂੰਗਾ। ਪਰਿਵਾਰ ਹੈ ਜੀ ਮੇਰਾ। ਗੱਲ ਇਹ ਹੈ ਕਿ ਅੱਜ ਉਹਨਾਂ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਸਾਡੇ ਵਿੱਚ ਤੁਰਿਆ ਫਿਰਦਾ ਹੈ, ਨਹੀਂ ਤਾਂ ਅਸੀਂ ਵਿਆਹਾਂ ਸ਼ਾਦੀਆਂ ਦੇ ਉੱਤੇ, ਮਰਗ ਭੋਗਾਂ ਦੇ ਉੱਤੇ ਇਕੱਠੇ ਹੁੰਦੇ ਸੀ, ਪਰ ਜੋ ਨੂੰ ਖੁਸ਼ੀ ਮਿਲਦੀ ਹੈ ਕਿ ਇਹ ਸਾਡੇ ਹੱਕਾਂ ਦੇ ਲਈ ਆਇਆ ਆ। ਤੇ ਅਸੀਂ ਬਹੁਤ ਪਾਰਟੀਆਂ ਨੂੰ, ਕਿਉਂਕਿ ਮੈਂ ਹੀ ਆ ਕੇ ਇਹਨਾਂ ਨੂੰ ਕਹਿੰਦਾ ਹੁੰਦਾ ਵੀ ਆਪਾਂ ਹੁਣ ਇਹਨਾਂ ਨੂੰ ਵੋਟ ਪਾ ਕੇ ਦੇਖ ਲਈਏ, ਆਪਾਂ ਇਹਨਾਂ ਨੂੰ ਵੋਟ ਪਾ ਕੇ ਦੇਖ ਲਈਏ। ਮੈਨੂੰ ਯਾਦ ਹੈ ਕਿ ਮੈਂ ਬੜਾ ਜੋਸ਼ ਹੁੰਦਾ ਸੀ ਪਾਰਟੀਆਂ ਦੀ ਮਦਦ ਕਰਨ ਨੂੰ, ਜਦੋਂ ਇਹ ਮੈਨੀਫੈਸਟੋ ਕੱਢਦੇ ਹੁੰਦੇ ਸੀ ਵੀ ਐਜੂਕੇਸ਼ਨ ਪੀਕ ਤੇ ਪਹੁੰਚਾ ਦੇਣੀ ਹੈ, ਅਸੀਂ ਹੈਲਥ ਕੇਅਰ ਦੇ ਦੇਣੀ ਆ, ਤੁਹਾਨੂੰ ਲੋੜ ਹੀ ਨਹੀਂ, ਸਾਨੂੰ England, America, Canada, Australia, New Zealand ਦੇ ਸੁਪਨੇ ਦਿਖਾਣੇ ਵੀ ਅਸੀਂ ਸਾਡੇ ਇੰਡੀਆ ਨੂੰ, ਸਾਡੇ ਲੁਧਿਆਣੇ ਨੂੰ, ਸਾਡੇ ਪੰਜਾਬ ਨੂੰ ਇੱਦਾਂ ਦਾ ਬਣਾ ਦੇਣਾ। ਤੇ ਅਸੀਂ ਉਹ ਖਾਬਾਂ ਦੇ ਵਿੱਚ ਸੋਚਿਆ ਕਰਨਾ ਵੀ ਯਾਰ ਇਹ ਸਾਡੀਆਂ ਪਗਡੰਡੀਆਂ ਐ ਮੈਟਲ ਵਰਗੀਆਂ ਸੜਕਾਂ ਬਣ ਜਾਣਗੀਆਂ। ਉਦੋਂ ਵੀ ਚੀਟਿੰਗ ਹੁੰਦੀ ਸੀ, ਸਾਨੂੰ ਪਤਾ ਨਹੀਂ ਸੀ। ਉਦੋਂ ਤਿੜਕਿੱਟਾਂ ਨਾਲ ਸੜਕਾਂ ਬਣ ਜਾਣੀਆਂ, ਦੋ ਮਿੰਟਾਂ ਨਾਲ ਸੜਕਾਂ ਬਣ ਜਾਣੀਆਂ। ਅੱਜ ਜਦੋਂ ਹੋਸ਼ ਸੰਭਾਲੀ ਆ ਤਾਂ ਸਮਝ ਆਈ ਵੀ ਉਦੋਂ ਦੀ ਉਹ ਚੀਟਿੰਗ ਚੱਲਦੀ ਆਈ ਹੈ ਤੇ ਅੱਜ ਕੇਸ ਹੱਦ ਤਾਈਂ ਪਹੁੰਚ ਗਈ ਹੈ। ਆ ਥੱਲੇ ਨਜ਼ਰ ਮਾਰੋ, ਥੱਲੇ ਨਜ਼ਰ ਮਾਰੋ ਦੀ ਆ ਇੰਟਰਲਾਕਿੰਗ ਟਾਈਲਾਂ ਜਿਹੜੀਆਂ ਨੇ, ਇਹ ਸਿਰਫ ਇਸ ਲਈ ਲੱਗੀਆਂ ਨਾ ਕਿ ਲੁੱਕ ਦੀ ਲੋੜ ਨਾ ਪਵੇ।
ਸਾਡੀ ਫੈਕਟਰੀ ਦੀਆਂ ਟਾਈਲਾਂ ਇੱਥੇ ਚੱਲਣ ਤਾਂ ਕਿ ਸਾਨੂੰ ਮੋਟੀ ਕਮਿਸ਼ਨ ਆਵੇ। ਅੱਜ ਲੁਧਿਆਣੇ ਦੇ ਸਾਰੇ ਲੋਕ ਜਾਣਦੇ ਨੇ ਮਲਹਾਰ ਰੋਡ ਦਾ ਕੀ ਹਾਲ ਹੋ ਗਿਆ ਆ। ਉਹਨੂੰ ਸੁਨੱਖੀ ਕਰਦੇ ਕਰਦੇ ਉਹਨੂੰ ਟਾਈਟ ਕਰਤਾ ਆਪਣੀਆਂ ਟਾਈਲਾਂ ਵੇਚਣ ਦੀ ਖਾਤਰ। ਸਰਾਭਾ ਨਗਰ ਮਾਰਕੀਟ ਦਾ ਕੀ ਹਾਲ ਹੋ ਗਿਆ ਆ, ਅਸੀਂ ਜੀ ਇਹਦਾ ਬਹੁਤ ਆਲੀਸ਼ਾਨ ਬਣਾਤੀ ਹੈ, ਉਹਦੀ ਪਾਰਕਿੰਗ ਖਤਮ ਕਰਤੀ ਤੇ ਜਿੱਥੇ ਹਿੱਸਾ ਸੀ ਉਹਦੀ ਮਾਰਕੀਟ ਚਲਾਤੀ। ਅੱਜ ਹੋਸ਼ 'ਚ ਆਓ ਮੇਰੇ ਲੁਧਿਆਣਾ ਵੈਸਟ ਦੇ ਹਲਕਾ ਨਿਵਾਸੀਓ, ਯਾਦ ਰੱਖੋ ਤੁਹਾਨੂੰ ਕਿੱਦਾਂ ਲੁੱਟਿਆ ਗਿਆ, ਕਿੱਦਾਂ ਘਸੁੱਟਿਆ ਗਿਆ, ਕਿੱਦਾਂ ਠੱਗਿਆ ਗਿਆ। ਅੱਜ ਚਾਹੇ ਕਾਂਗਰਸ ਸੀ ਉਹਨੇ ਠੱਗਿਆ, ਚਾਹੇ ਸ਼੍ਰੋਮਣੀ ਅਕਾਲੀ ਦਲ ਸੀ ਉਹਨਾਂ ਦੇ ਲੀਡਰਾਂ ਨੇ ਠੱਗਿਆ। ਕਹਿੰਦੇ ਪਾਰਟੀ ਤਾਂ ਬਹੁਤ ਅੱਛੀ ਹੈ, punjab ਨੂੰ ਪਿਆਰ ਕਰਨ ਵਾਲੀ ਹੈ, ਪਰ ਜਿਹੜੇ ਪਿਛਲੇ ਦੌਰ ਦੇ ਵਿੱਚ ਰਹਿ ਕੇ ਗਏ ਉਹਨਾਂ ਨੇ ਠੱਗੀ ਦੀ ਕੋਈ ਕਸਰ ਨਹੀਂ ਛੱਡੀ। ਇਸ ਲਈ ਜਾਗੋ, ਆ ਤਿੰਨ ਸਾਲ ਦੇ ਵਿੱਚ ਚੜ੍ਹਦੇ ਸਾਲ ਹੀ ਆਮ ਆਦਮੀ ਪਾਰਟੀ ਨੇ ਆਪਣੇ ਰੰਗ ਦਿਖਾਣੇ ਸ਼ੁਰੂ ਕਰਦੇ ਸੀ। ਇਸ ਲਈ ਜਾਗੋ ਅਤੇ ਧਿਆਨ ਦਿਓ ਵੀ ਅਸੀਂ ਕਿੱਧਰ ਨੂੰ ਤੇ ਕਿਵੇਂ ਚੱਲਣਾ ਆ। ਅੱਜ ਲੋੜ ਹੈ ਚੇਂਜ ਲਿਆਉਣ ਦੀ। ਇਹ ਮੇਰਾ ਪਰਿਵਾਰ ਚਾਹੁੰਦਾ ਆ, ਮੈਂ ਨਹੀਂ ਚਾਹੁੰਦਾ। ਮੈਂ ਤਾਂ ਆਰਾਮ ਨਾਲ ਬੈਠਾ ਆ, ਸਮਾਜ ਦੀ ਸੇਵਾ ਕਰਦਾ ਆਇਆ ਆ। ਕਿੰਨੀਆਂ ਰੈਲੀਆਂ ਮੈਂ ਡਰੱਗਸ ਦੀਆਂ ਕੱਢੀਆਂ, ਕਿੰਨਾ ਕਹਿਣਾ ਨਹੀਂ ਚਾਹੁੰਦਾ, ਮੈਂ ਦੱਸਣਾ ਚਾਹੁੰਦਾ ਵੀ ਆਪਣੇ ਸੱਜਣਾ ਮਿੱਤਰਾਂ ਨੂੰ ਐਨ ਜੀ ਓਸ ਤੋਂ ਲੈ ਕੇ ਫੰਡ ਲੈ ਕੇ ਉਹਨਾਂ ਦਾ ਸਾਥ ਲੈ ਕੇ ਕਿੰਨਾ ਅਸੀਂ ਕਰੋਨਾ ਦੇ ਵਿੱਚ ਸੇਵਾ ਕੀਤੀ ਹੈ। ਅੱਜ ਮੇਰੀਆਂ ਉਹ ਧੀਆਂ, ਮੇਰੀਆਂ ਭੈਣਾਂ ਗਵਾਹੀ ਦਿੰਦੀਆਂ ਨੇ ਕਿ ਕਿੰਨੇ ਬੇਰੁਜ਼ਗਾਰ ਘਰ ਸੀਗੇ ਜਿਨ੍ਹਾਂ ਨੇ ਸਿਲਾਈ ਸਿੱਖੀ ਸੀ, ਅੱਜ ਉਹ ਘਰ ਦੇ ਵਿੱਚ ਅੱਜ ਵੀ ਸਿਲਾਈ ਮਸ਼ੀਨਾਂ ਚੱਲਦੀਆਂ ਨੇ। ਹਜ਼ਾਰਾਂ ਸਿਲਾਈ ਮਸ਼ੀਨਾਂ ਇਸੇ ਵੈਸਟ ਕੌਂਸਟੀਚੁਐਂਸੀ 'ਚ ਚੱਲਦੀਆਂ ਨੇ ਜਿਨ੍ਹਾਂ ਨਾਲ ਉਹਨਾਂ ਦੇ ਪਰਿਵਾਰ ਚੱਲਦੇ ਨੇ। ਇਹ ਮੈਂ ਨਹੀਂ ਕੀਤਾ, ਮੇਰੇ ਇੱਦਾਂ ਦੇ ਸੱਜਣ ਮਿੱਤਰਾਂ ਨੇ, ਇੱਦਾਂ ਦੇ ਭੈਣਾਂ ਭਰਾਵਾਂ ਨੇ ਰਲ ਕੇ ਮੇਰਾ ਸਹਿਯੋਗ ਕੀਤਾ ਕਿ ਅਲਬਰਟ ਤੈਨੂੰ ਫੋਟੋਆਂ ਲਵਾਉਣ ਦੀ ਆਦਤ ਨਹੀਂ ਹੈ, ਤੈਨੂੰ ਵੀਡੀਓ ਜਾਂ ਪਪੂਲਰ ਹੋਣ ਦੀ ਆਦਤ ਨਹੀਂ ਹੈ, ਅਸੀਂ ਚਾਹੁੰਦੇ ਹਾਂ ਤੇਰੇ ਥਰੂ ਸਮਾਜ ਦੀ ਸੇਵਾ ਹੋਵੇ। ਅੱਜ ਉਹ ਕਿੰਨੇ ਨਿਰੋਗੀ ਲੋਕ ਨੇ ਜਿਨ੍ਹਾਂ ਨੂੰ ਦਾ ਇਲਾਜ ਹੋਇਆ ਆ, ਉਹ ਕਿੰਨੇ ਹੀ ਬੱਚੇ ਨੇ ਜਿਨ੍ਹਾਂ ਦੀ ਪੜ੍ਹਾਈ ਦੇ ਵਿੱਚ ਸਹਿਯੋਗ ਹੋਇਆ ਆ, ਉਹ ਕਿੰਨੇ ਹੀ ਰਾਤ ਨੂੰ ਭੁੱਖੇ ਸੌਣ ਵਾਲੇ ਜਿਹੜੇ ਭੋਜਨ ਛਕ ਕੇ ਸੌਂਦੇ ਰਹੇ, ਰਾਤ ਨੂੰ ਸੌਂਦੇ ਰਹੇ ਨੇ। ਅੱਜ ਜ਼ਰੂਰਤ ਹੈ ਬਦਲਾਵ ਦੀ। ਅੱਜ ਮੇਰਾ ਪਰਿਵਾਰ ਨਜ਼ਰ ਆ ਰਿਹਾ ਆ, ਉਹ ਜਦੋਂ ਮੈਂ ਪਰਿਵਾਰ 'ਚ ਆਉਂਦਾ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਹੈ ਵੀ ਸਾਡਾ ਪੁੱਤ ਇਲੈਕਸ਼ਨ ਲੜਦਾ, ਤੇ ਜੇ ਪੁੱਤ ਨਹੀਂ ਇਲੈਕਸ਼ਨ ਲੜ ਰਿਹਾ, ਉਹ ਖੁਦ ਲੜਦੇ ਆ। ਵੈਸਟ ਕੌਂਸਟੀਚੁਐਂਸੀ ਦਾ ਹਰ ਇਨਸਾਨ ਐਮ ਐਲ ਏ ਹੋਏਗਾ। ਆਨਲਾਈਨ ਮੈਂ ਇਹ ਤੁਹਾਡੇ ਨਾਲ ਕਮਿਟਮੈਂਟ ਕਰਦਾ, ਇਹ ਪ੍ਰਥਾ ਖਤਮ ਹੋ ਜਾਏਗੀ ਵੀ ਅਸੀਂ ਥਾਣੇ ਜਾ ਰਹੇ ਹਾਂ ਜੀ, ਕੋਈ ਸੁਣਦਾ ਨਹੀਂ। ਜਾ ਕੇ ਕਹਿਣਾ ਹੀ ਆ ਵੀ ਵੈਸਟ ਕੌਂਸਟੀਚੁਐਂਸੀ ਤੇ ਇਹ ਮੇਰਾ ਆਧਾਰ ਕਾਰਡ ਹੈ, ਇਹ ਮੇਰਾ ਵੋਟਰ ਕਾਰਡ ਹੈ, ਤੇ ਉਹਦੇ 'ਚ ਪਾਰਸ਼ੈਲਿਟੀ ਨਹੀਂ ਹੋਏਗੀ ਕਿਉਂਕਿ ਸਰਬ ਸਾਂਝਾ ਉਮੀਦਵਾਰ ਹੈ। ਕਿਹੜਾ ਉਮੀਦਵਾਰ ਹੈ? ਸਰਬ ਸਾਂਝਾ। ਆਜ਼ਾਦ ਤਾਂ ਇਹਨਾਂ ਨੇ ਲਵਾਤਾ, ਨਹੀਂ ਤਾਂ ਸਰਬ ਸਾਂਝਾ ਉਮੀਦਵਾਰ ਮੈਂ ਦੱਸਣਾ ਚਾਹੁੰਦਾ ਹਿੰਦੂ, ਮੁਸਲਿਮ, ਸਿੱਖ, ਈਸਾਈ, ਓ ਬੀ ਸੀ, ਐਸ ਸੀ, ਸਾਡੇ ਰਵਿਦਾਸ ਭਾਈਚਾਰਾ, ਸਾਡਾ ਤੱਕ ਵਾਲਮੀਕ ਭਾਈਚਾਰਾ, ਸਾਡਾ ਤਰਖਾਣ ਭਾਈਚਾਰਾ ਤੇ ਮਿਸਤਰੀ ਭਾਈ, ਕਿੰਨੇ ਭਾਈਚਾਰੇ ਨੇ ਜਿਹਨਾਂ ਦੇ ਰਲ ਕੇ ਵਿਸ਼ਵਾਸ ਕਰਕੇ ਮੈਨੂੰ ਕਿਹਾ ਕਿ ਤੁਸੀਂ ਇਲੈਕਸ਼ਨ ਲੜਨਾ ਆ। ਇੱਥੇ ਗੱਲ ਉਹ ਨਹੀਂ ਰਹਿ ਜਾਂਦੀ, ਇੱਥੇ ਉਹਨਾਂ ਨੇ ਵੀ ਕਿਹਾ ਆ ਜਿਹੜੇ ਕਦੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਮਾਂ ਪਾਰਟੀ ਸਮਝਦੇ ਸੀ, ਜਿਨ੍ਹਾਂ ਦਾ ਖੂਨ ਕਾਂਗਰਸ ਦੇ ਲਈ ਡਿੱਲਦਾ ਸੀ, ਜਿਨ੍ਹਾਂ ਨੇ ਅਕਾਲੀ ਦਲ ਦੇ ਨਾਲ ਬੀਜੇਪੀ ਦੇ ਲਈ ਕ੍ਰਾਂਤੀ ਲਿਆਂਦੀ ਸੀ। ਤੇ ਅੱਜ ਜੇ ਝਾੜੂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਜਿਨ੍ਹਾਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ ਸੀ, ਉਹਨਾਂ ਦਾ ਸਰਬ ਸਾਂਝਾ ਉਮੀਦਵਾਰ ਹੈ albert dua। ਅੱਜ ਉਹਨਾਂ ਨੂੰ ਆਸ ਹੈ ਕਿ ਜਿਹੜੀ ਗੱਲ ਦੇ ਅਸੀਂ ਵਿਸ਼ਵਾਸ ਕਰਨਾ ਸੀ, ਅੱਜ ਵਿਸ਼ਵਾਸ ਕਰਾਂਗੇ। ਇਸ ਲਈ ਤੁਹਾਨੂੰ ਮੈਂ ਅਪੀਲ ਕਰਦਾ ਹਾਂ ਕਿ ਜਿੱਥੇ ਸਾਰਿਆਂ ਦੀ ਆਸ ਹੈ, ਤੁਹਾਡਾ ਵੀ ਮੈਂ ਸਾਥ ਚਾਹੁੰਦਾ ਹਾਂ, ਤਾਂ ਕਿ ਇਹ ਆਸ ਮਜ਼ਬੂਤ ਹੋਵੇ, ਤਾਂ ਕਿ ਮੈਂ ਸੇਵਕ ਬਣ ਕੇ ਕੰਮ ਕਰ ਸਕਾਂ। ਮੈਂ ਸੱਚ ਕਹਿਣਾ ਆ, ਤੁਹਾਡੇ ਤੇ ਝੂਠ ਆਇਆ ਜਾਂਦਾ ਹੈ। ਜਿਹੜਾ ਪੰਚਾਇਤੀ ਪਰਮੇਸ਼ਵਰ ਦੇ ਆਸ਼ੀਰਵਾਦ ਦੇ ਨਾਲ ਆਂਦਾ, ਉਹਦੇ 'ਚ ਬਹੁਤ ਬਲ ਹੁੰਦਾ ਆ। ਬਹੁਤ ਸਾਰੇ ਕੰਮ ਮੇਰੇ ਫੋਨ ਤੇ ਹੁੰਦੇ ਰਹੇ ਆ ਸਿਰਫ ਤੁਹਾਡਾ ਕਰਕੇ, ਕਿਉਂਕਿ ਤੁਸੀਂ ਮੇਰੀ ਤਾਕਤ ਹੋ। ਤੁਸੀਂ ਯੂਨਿਟੀ ਦਿਖਾਈ ਹੈ ਤਾਂ ਅਸੀਂ ਹੱਕ ਪਾਏ ਆ। ਅੱਜ ਵਿਧਾਨ ਸਭਾ 'ਚ ਜਾਵਾਂਗੇ ਤੇ ਲੋਕਤੰਤਰ ਗੂੰਜੇਗਾ ਤੇ ਲੋਕਪਾਲ ਬਿੱਲ ਆਂਦੀ ਦੋ ਹਜ਼ਾਰ ਸਤਾਈ 'ਚ ਲਾਗੂ ਹੋਏਗਾ, ਜਿਹਦਾ ਇਹ ਲਾਰਾ ਲਾ ਕੇ ਆਏ ਸੀ। ਅੱਜ ਮੈਂ ਇਹਨਾਂ ਦੀ ਗੱਲ ਸੁਣ ਦੇਖੀ ਵੀ ਨਿਊਜ਼ਪੇਪਰ ਖੋਲਿਆ ਤੇ ਨਿਊਜ਼ਪੇਪਰ 'ਚ ਕੀ ਆਇਆ ਵੀ ਸਾਢੇ ਚਾਰ ਸੌ ਸਾਲਾ ਮਨਾਣਾ ਆ ਪਬਲਿਕ ਰਾਏ ਦੇ। ਅੱਜ ਪਬਲਿਕ ਯਾਦ ਆ ਗਈ, ਕਿਉਂਕਿ ਜਨਤਾ ਦੀ ਆਵਾਜ਼ ਬੋਲ ਰਹੀ ਹੈ। ਅੱਜ ਤੁਹਾਨੂੰ ਯਾਦ ਆ ਗਿਆ। ਇਸ ਲਈ ਗੁਰੂ ਸਾਹਿਬ ਦਾ ਦਿਹਾੜਾ ਮਨਾਉਣ ਦੇ ਲਈ ਵੀ ਕਹਿੰਦੇ ਪਬਲਿਕ ਰਾਏ ਦੇ। ਤਿੰਨ ਸਾਲ ਸੁੱਤੇ ਸੀ, ਅੱਜ ਵੋਟਾਂ ਦੇ ਲਈ ਤੁਸੀਂ ਜੱਟ ਕਮਿਊਨਿਟੀ ਦੇ ਜੱਟ ਐਜੀਟੇਸ਼ਨ ਤੇ ਅਤਿਆਚਾਰ ਕੀਤਾ ਸਿਰਫ ਲੁਧਿਆਣੇ ਦੇ ਲਈ। ਅੱਜ ਜਿਨ੍ਹਾਂ ਨੂੰ ਤੁਸੀਂ ਖੁਸ਼ ਕਰਨਾ ਚਾਹੁੰਦੇ ਹੋ, ਖੁਸ਼ ਨਹੀਂ ਹੋਣੇ, ਕਿਉਂਕਿ ਐਡੇ ਜਜ਼ੀਏ ਤੁਸੀਂ ਸਾਡੇ ਇੰਡਸਟਰੀਲਿਸਟ ਤੇ ਲਾਤੇ ਆ, ਇੰਨਾ ਧੱਕਾ ਤੁਸੀਂ ਕਰਦੇ ਹੋ ਆਪਣੀਆਂ ਕਮੇਟੀਆਂ ਭੇਜ ਭੇਜ ਕੇ ਕਿ ਤੁਹਾਨੂੰ ਵੋਟ ਪਾਏ। ਉਹ ਬੇਵਕੂਫ ਨਹੀਂ ਨੇ, ਉਹ ਸਮਝਦਾਰ ਨੇ। ਐਤਕੀ ਤੁਹਾਨੂੰ ਚੇਂਜ ਦਿਖਾਣਗੇ ਤੇ ਤੁਸੀਂ ਦੇਖੋਗੇ। Thank you.
ਤਾਂ ਦੂਆ ਸਾਹਿਬ, ਅ, ਇੱਕ ਨਾ ਜਦੋਂ ਵੈਸਟ ਇਲਾਕੇ 'ਚ ਹੁਣ ਜਦੋਂ ਦੇ ਇਲੈਕਸ਼ਨ ਅਨਾਉਂਸ ਹੋਏ ਨੇ, ਤਾਂ ਉਸ ਤੋਂ ਬਾਅਦ ਵੱਡੀ ਪਾਰਟੀਆਂ ਜਿਹੜੇ ਮਿਨਿਸਟਰ ਆ ਲਗਾਤਾਰ ਇੱਥੇ ਘੁੰਮਦੇ ਹੋਏ ਨਜ਼ਰ ਆਉਂਦੇ ਨੇ, ਮੀਟਿੰਗਾਂ ਕਰਦੇ ਹੋਏ ਨਜ਼ਰ ਆਉਂਦੇ ਨੇ, ਲੋਕਾਂ ਨਾਲ ਜਿਹੜਾ ਕੀ ਹੈ ਤਾਲੁਕ ਜਿਹੜਾ ਕਿ ਵਨ ਟੂ ਵਨ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਉਹ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਜਿਹੜੇ ਅ, ਮੰਤਰੀ ਪਹਿਲਾਂ ਕਦੇ ਨਜ਼ਰ ਨਹੀਂ ਸੀ ਆਉਂਦੇ, ਤਾਂ ਹੁਣ ਸਾਰੇ ਆਮ ਹੀ ਵੈਸਟ ਇਲਾਕੇ 'ਚ ਤੁਰੇ ਫਿਰਦੇ ਨੇ?
ਨਜ਼ਰ ਉਹ ਫੇਰ ਨਹੀਂ ਆਣੇ ਇਲੈਕਸ਼ਨਾਂ ਤੋਂ ਬਾਅਦ, ਉਹ ਇਸੇ ਵੈਸਟ ਇਲਾਕੇ 'ਚ ਹੈ ਨਾ, ਕਿਉਂਕਿ ਉਹ ਇੱਥੇ ਦੇ ਵਸਨੀਕ ਨਹੀਂ ਹੈ। ਮੈਂ ਕੰਪੇਨ ਕਰਦੇ ਵੀ ਲੋਕ ਕੋਈ ਹਿਸਾਰ ਦਾ ਦੇਖਿਆ, ਕੋਈ ਦਿੱਲੀ ਦਾ ਦੇਖਿਆ, ਕੋਈ ਉੱਥੇ ਦਾ, ਜਿਹੜੇ ਘਰ ਘਰ ਗੇਟ ਖੜਕਾਉਂਦੇ ਨੇ। ਅੱਜ ਸਾਡੇ ਪੰਜਾਬੀਆਂ ਦਾ ਹੱਕ ਕਿਉਂ ਖੋਇਆ ਜਾਂਦਾ? ਉਹੀ ਪੰਜਾਬੀਆਂ ਨੂੰ ਦਿਹਾੜੀ ਦੇ ਕੇ ਕੰਮ ਤੇ ਲਾਉਂਦੇ, ਉਹਨਾਂ ਦਾ ਘਰ ਤਾਂ ਚੱਲਦਾ। ਅੱਜ ਬਾਹਰਲਿਆਂ ਨੂੰ ਲਿਆ ਕੇ ਪਹਿਲਾਂ ਸਾਡੇ ਸਿਰਾਂ ਤੇ ਬਿਠਾਤਾ ਤੇ ਬਾਹਰਲਿਆਂ ਨੂੰ ਲਿਆ ਕੇ ਸਾਡੇ ਇੱਥੇ ਪ੍ਰਚਾਰ ਕੀਤਾ ਜਾਂਦਾ। ਕਿਉਂ? ਵੀ ਕੱਲ ਨੂੰ ਇਹ ਸਾਡੇ ਆਮ ਲੋਕਾਂ ਨਾਲ, ਲੋਕਲ ਨਾਲ ਗੱਲ ਨਾ ਕਰ ਸਕਣ। ਅੱਜ ਲੋਕਲ ਲੋਕ ਇਹਨਾਂ ਤੋਂ ਟੁੱਟ ਚੁੱਕੇ ਨੇ, ਇਹਨਾਂ ਤੋਂ ਉਖੜ ਚੁੱਕੇ ਨੇ। ਅੱਜ ਉਹ ਇਹਨਾਂ ਲਈ ਕੰਮ ਨਹੀਂ ਕਰਕੇ ਰਾਜੀ, ਇਸ ਲਈ ਇਹ ਬਾਹਰੋਂ ਲਿਆ ਕੇ ਇੱਥੇ ਮੰਤਰੀ ਸੰਤਰੀ ਬਿਠਾਉਂਦੇ ਆ। ਨਾ ਉਹ ਮੰਤਰੀ ਲੱਭਣੇ, ਨਾ ਉਹ ਸੰਤਰੀ ਲੱਭਣੇ। ਇਸ ਲਈ ਜਾਗੋ ਤੇ ਇਹਨਾਂ ਨੂੰ ਤਿਆਗੋ, ਇਹ ਤੁਹਾਡਾ ਫਰਜ਼ ਬਣ ਜਾਂਦਾ ਹੈ।
Thank.
Thank you sir. ਤਾਂ ਇਹ ਸਨ ਸਾਡੇ ਨਾਲ ਅ, ਸਰਬ ਸਾਂਝੇ albert dua ਸਾਹਿਬ ਵੀ ਜਿਹੜੇ ਹੁਣ ਪੱਛਮੀ ਚੋਣਾਂ ਵਿੱਚ ਖੜੇ ਹੋਏ ਨੇ ਤੇ ਚਾਹੁੰਦੇ ਨੇ ਵੀ ਲੋਕ ਜੇਕਰ ਬਦਲਾਵ ਚਾਹੁੰਦੇ ਨੇ ਤਾਂ ਇੱਕ ਵਾਰੀ ਇਹਨਾਂ ਨੂੰ ਚੁਣਨ ਤੇ ਜਿਹੜਾ ਇੱਕ ਬਦਲਾਵ ਆਪਣੇ ਇੱਕ ਪਰਿਵਾਰ ਜਿਹੜਾ ਮੈਂਬਰ ਹੈ ਉਸ ਤੋਂ ਜਿਹੜਾ ਬਦਲਾਵ ਜਿਹੜਾ ਹੋਏਗਾ ਉਹ ਦੇਖਣ। ਤੇ ਇਦਾਂ ਦੀ ਹੋਰ ਅਪਡੇਟ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ ਸਿੰਘ।